ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਤੁਸੀਂ ਸੋਚਦੇ ਹੋਵੋਗੇ ਕਿ ਅੱਧੀ ਰਾਤ ਨੂੰ ਸਿੰਘਾਂ ਨੇ 2 ਵਜੇ ਰੋਡ ਕਿਉਂ ਬਲੌਕ ਕਰ ਰੱਖਿਆ ਆ। ਤੁਹਾਨੂੰ ਦੱਸ ਦਈਏ, ਇਹ ਸਾਡਾ ਸਿੰਘ ਆ ਭਜੰਗੀ ਗਗਨਦੀਪ ਸਿੰਘ, ਫਰਮਾਹੀ ਤੋਂ ਭੁਪਾਲ ਪਿੰਡ ਦੇ ਵਿੱਚ ਇਹ ਵੀਰ ਗੱਤਕਾ ਸਿਖਾਉਂਦਾ ਸੀ ਸਾਲ ਤੋਂ, ਨਾਲੇ ਗੁਰਬਾਣੀ ਦੀ ਸੰਥਿਆ ਦਿੰਦਾ ਸੀ, ਬਾਣੀ ਤੇ ਬਾਣੇ ਨਾਲ ਬੱਚਿਆਂ ਨੂੰ ਜੋੜਦਾ ਸੀਗਾ। ਉੱਥੇ ਅੱਜ ਦੀ ਘਟਨਾ ਹੈ। ਅੱਜ ਕੀ ਹੋਇਆ? ਨਸ਼ੇੜੀ ਮੁੰਡਿਆਂ ਨੇ ਆ ਕੇ ਉੱਥੇ ਕੁੜੀਆਂ ਨਾਲ ਛੇੜਖਾਨੀ ਕਰਨੀ ਸ਼ੁਰੂ ਕੀਤੀ ਤਾਂ ਇਸ ਵੀਰ ਨੇ ਉਹਨਾਂ ਨੂੰ ਰੋਕਿਆ। ਇਹ ਇਕੱਲਾ ਸੀਗਾ, ਉਹ ਕਈ ਜਾਣੇ ਸੀ, ਇਹਨੂੰ ਚੁੰਬੜ ਗਏ। ਚੁੰਬੜ ਕੇ ਇਹਦੀ ਦਮਾਲਾ ਲੱਥਿਆ, ਬਾਣੇ ਦੀ ਬੇਅਦਬੀ ਕੀਤੀ, ਕਕਾਰਾਂ ਦੀ ਬੇਅਦਬੀ ਕੀਤੀ। ਇਹ ਇਕੱਲਾ ਸੀਗਾ। ਉਸ ਤੋਂ ਬਾਅਦ ਇਹਨੂੰ ਮੰਨ ਕੇ ਜਾਨੋਂ ਮਾਰਨ ਦੇ ਧਮਕੀ ਤੇ ਕਹਿੰਦੇ, ਤੂੰ ਆਈ ਸਹੀ, ਤੈਨੂੰ ਤੇਰਾ ਸਿਰ ਵੱਢ ਕੇ ਰੂੜੀ 'ਚ ਦੱਬਾਂਗੇ। ਉਹ ਨਸ਼ੇੜੀ ਮੁੰਡੇ ਕਹਿੰਦੇ, ਜੇ ਸਾਡੇ ਨਿਹੰਗ ਸਿੰਘ ਨੂੰ ਕਹਿੰਦੇ ਨੇ, ਉਹਨੂੰ ਦੱਸਾਂਗੇ ਕੋਈ ਨਹੀਂ ਕੀ ਰੂੜੀ 'ਚ ਦੱਬਣਾ ਹੁੰਦਾ ਕੀ ਹੈ। ਤੇ ਹੁਣ ਅਸੀਂ ਆਏ ਆਂ ਇੱਥੇ 8 ਵਜੇ ਦੇ ਥਾਣੇ 'ਚ ਰਿਪੋਰਟ ਲਿਖਾਉਣ। ਪਹਿਲਾਂ ਤਾਂ ਸਾਡੀ ਰਪਟ ਨਹੀਂ ਦਰਜ ਕਰਦੇ ਸੀ। ਜਦੋਂ ਅਸੀਂ ਇਹ ਤੋਂ ਪਹਿਲਾਂ ਵੀ ਅਸੀਂ ਰੋਡ ਜਾਮ ਕੀਤਾ, ਉਦੋਂ ਸਾਡੀ ਰਪਟ ਇਹਨਾਂ ਨੇ ਦਰਜ ਕੀਤੀ। ਦਰਜ ਕਰਨ ਤੋਂ ਬਾਅਦ ਵੀ ਲੁੱਚਪੁਣੇ ਕੀਤੇ, ਫੇਰ ਸਖਤੀ ਕਰਨੀ ਪਈ ਸਾਨੂੰ। ਫੇਰ ਇਹਨਾਂ ਨੇ ਜਾ ਕੇ ਸਾਡੇ ਹਿਸਾਬ ਨਾਲ ਰਿਪੋਰਟ ਦਰਜ ਕੀਤੀ। ਉਸ ਤੋਂ ਬਾਅਦ ਕੀ ਹੋਇਆ? FIR ਜਦੋਂ ਅਸੀਂ ਕਾਪੀ ਲੈਣੀ ਸੀ ਨਾ, ਇਹਨਾਂ ਨੇ FIR ਦੀ ਕਾਪੀ ਨਹੀਂ ਦਿੱਤੀ, ਲੁੱਚਪੁਣੇ ਕਰੀ ਜਾਂਦੇ, ਤੁਸੀਂ ਖੜ੍ਹ ਜਾਓ, ਘੰਟਾ ਖੜ੍ਹ ਜਾਓ, ਡੇਢ ਘੰਟਾ ਖੜ੍ਹ ਜਾਓ। ਸਾਨੂੰ ਇੱਥੇ ਕੋਈ ਸ਼ੌਕ ਨਹੀਂ ਲੋਕਾਂ ਨੂੰ ਠਿੱਠ ਕਰਨ ਦਾ, ਬਦਨਾਮ ਇੱਥੇ ਕਰ। ਲੋਕ ਕਹਿੰਦੇ ਹੋਣਗੇ ਵੀ ਐਵੇਂ ਨਿਹੰਗ ਸਿੰਘ ਕਮਲੇ ਨੇ, ਅਸੀਂ ਕੋਈ ਕਮਲੇ ਨਹੀਂ, ਅਸੀਂ ਰਾਜ ਕਰਨ ਵਾਲੀ ਕੌਮ ਆ। ਤੇ ਇੱਥੇ ਆ ਦੇਖੋ, ਸਾਡੇ ਬਾਣੇ ਪਾੜੇ ਜਾ ਰਹੇ ਨੇ। ਇਹਨਾਂ ਨੂੰ ਥੂ ਕਰਦੇ ਨੇ, ਥੁੱਕਦੇ ਹੈਗੇ ਇਹਨਾਂ ਦੇ ਮੂੰਹ ਤੇ। ਯਾਰ, ਜਿਹੜਾ ਬੰਦਾ ਸਿੱਖੀ ਨਾਲ ਜੋੜ ਰਿਹਾ ਹੈਗਾ, ਬਾਣੀ ਬਾਣੇ ਨਾਲ ਜੋੜ ਰਿਹਾ, ਤੁਸੀਂ ਨਸ਼ੇੜੀਆਂ ਨੇ ਪੈਸੇ ਦਿੱਤੇ ਹੋਣੇ, ਕੁਛ ਮਰਜ਼ੀ ਕੀਤਾ ਹੋਊਗਾ, ਪਰ ਇਹਨਾਂ ਨੂੰ ਆਪਦੀ ਜ਼ਮੀਰ ਜਗਾਉਣੀ ਚਾਹੀਦੀ ਹੈ। ਸਾਡੇ ਨਾਲ ਹੋਰ ਵੀ ਵੀਰ ਨੇਗੇ, ਬਾਈ ਸੀਰਾ ਜੋਗਾ ਤੇ ਬਾਈ ਲਵਪ੍ਰੀਤ ਸਿੰਘ ਹੋਰੇ, ਸ਼ਮਸ਼ੇਰ ਸਿੰਘ ਕਾਲੇ ਹੋਰੇ, ਬਾਕੀ ਤੁਹਾਨੂੰ ਬਾਈ ਸੀਰਾ ਦੱਸੂਗਾ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਜਿਹੜਾ ਧੱਕਾ ਹੋਇਆ ਨਾ, ਇਹ ਧੱਕਾ ਜੇ ਇਹ ਨਸ਼ਾ ਬੰਦ ਕਰਨ ਵਾਲਿਆਂ ਕਨੀ ਨਹੀਂ ਜਾ ਸਕਦੇ, ਇਹ ਸਾਡੇ ਨੌਜਵਾਨ ਜਿਹੜੇ ਨਸ਼ਾ ਬੰਦ ਕਰਾਉਂਦੇ ਨੇ ਜਾਂ ਇਹ ਬਾਬੇ ਵਰਗੇ ਨੌਜਵਾਨ ਲੜਕੀਆਂ ਨੂੰ।